ਵਾਲਾ ਅਮਰ ਰਹੇ, ਅਮਰ ਰਹੇ। ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਧੂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਧੂ ਤੇਰੀ ਸੋਚ ਤੇ ਅਮਰ ਰਹੇ।
ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ
ਅਮਰ ਰਹੇ। ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਿੱਧੂ ਦੇ ਕਾਤਲ
ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਧੂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਧੂ ਦੇ ਕਾਤਲ ਮੁਰਦਾਬਾਦ।
ਤੁਹਾਨੂੰ ਪਤਾ ਕਿ ਅੱਜ ਪੰਜਾਬ ਦੇ ਮਹਾਨ ਸਪੂਤ, ਜਿਹਨੂੰ ਟਿੱਬਿਆਂ ਦਾ ਪੁੱਤ ਕਹਿੰਦੇ ਆ, ਸਿੱਧੂ ਮੂਸੇਵਾਲਾ, ਸਾਡੇ ਮਸ਼ਹੂਰ ਸਿੰਗਰ, ਰਾਈਟਰ ਔਰ ਕਾਂਗਰਸ ਪਾਰਟੀ ਦੇ ਕੈਂਡੀਡੇਟ ਵੀ ਸੀ ਜੀ ਦੋ ਹਜ਼ਾਰ ਬਾਈ ਦੇ ਵਿੱਚ, ਉਹਨਾਂ ਨੂੰ ਅੱਜ ਦੇ ਦਿਨ ਪੰਜਾਬ ਸਰਕਾਰ ਦੀ ਨਲਾਇਕੀ ਦੇ ਕਾਰਨ ਉਹ ਸਾਡੇ ਤੋਂ ਔਰ ਪਰਿਵਾਰ ਤੋਂ ਬੜੀ ਬੇਰਹਿਮੀ ਦੇ ਨਾਲ ਖੋਹ ਲਏ ਗਏ। ਸੋ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਮੁੱਚੀ ਸਾਡੀ ਯੂਥ ਕਾਂਗਰਸ ਦੀ ਲੀਡਰਸ਼ਿਪ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਕੈਂਡਲ ਮਾਰਚ ਕੱਢਿਆ, ਤਾਂ ਕਿ ਅਸੀਂ ਜੋ ਸਿੱਧੂ ਮੂਸੇਵਾਲਾ ਨੇ, ਅਸੀਂ ਉਹਨਾਂ ਦੀ ਜੋ ਯਾਦ ਹੈ ਉਹਨੂੰ ਬਰਕਰਾਰ ਰੱਖ ਸਕੀਏ ਔਰ ਲੋਕਾਂ 'ਚ ਇੱਕ ਮੈਸੇਜ ਦਈਏ ਕਿ ਅੱਜ ਵੀ ਜੋ ਸਿੱਧੂ ਮੂਸੇਵਾਲਾ ਜੀ ਨੇ ਉਹ ਸਾਡੇ ਵਿੱਚ ਜਿਉਂਦੇ ਨੇ। ਸਾਡੀ ਸਾਹਨੇਵਾਲ ਦੀ ਸਾਰੀ ਕਾਂਗਰਸ ਪਾਰਟੀ ਦੀ ਟੀਮ, ਮੇਰਾ ਛੋਟਾ ਵੀਰ ਰੋਬਿਨ, ਗੌਰਵ ਤੇ ਹੋਰ ਵੀ ਆਪਣੇ ਅਨੁਜ ਜੀ ਖੜੇ ਨੇ, ਅਨੁਜ ਕੁਮਾਰ, ਇਹ ਵੀ ਸਾਡੇ ਬੜੇ ਤਗੜੇ ਵਰਕਰ ਨੇ। ਸੋ ਸਾਰੀ ਅਸੀਂ ਬੜੇ ਸ਼ਾਰਟ ਨੋਟਿਸ ਦੇ ਉੱਤੇ ਅੱਜ ਇਹ ਪ੍ਰੋਗਰਾਮ ਰੱਖਿਆ। ਸੋ ਸਾਡਾ ਜਿਹੜਾ ਮੈਸੇਜ ਦੇਣ ਦਾ ਮਕਸਦ ਹੈ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਉਸ ਨੌਜਵਾਨ ਨੇ ਲੋਕਾਂ ਨੂੰ ਜਗਾ ਕੇ ਆਪ ਸਦਾ ਦੇ ਲਈ ਸੌਂ ਗਿਆ। ਉਹਨੇ ਬੜੇ ਸੋਹਣੇ ਸੋਹਣੇ ਗੀਤ ਕੱਢੇ ਔਰ ਪੰਜਾਬ ਸਰਕਾਰ ਦੀ ਨਲਾਇਕੀ ਨੂੰ ਅਸੀਂ ਲੋਕਾਂ 'ਚ ਲਿਜਾਣਾ ਚਾਹੁੰਦੇ ਹਾਂ।
ਕਿੱਥੇ ਕਿੱਥੇ ਕੱਢਿਆ ਜਾ ਰਿਹਾ ਕੈਂਡਲ ਮਾਰਚ?
ਇਹ ਅੱਜ ਪੰਜਾਬ ਦੇ ਵੱਖ-ਵੱਖ ਸੂਬਿਆਂ ਦੇ ਵਿੱਚ, ਵੱਖ-ਵੱਖ ਡਿਸਟ੍ਰਿਕਟਸ ਦੇ ਵਿੱਚ ਕੱਢਿਆ ਜਾ ਰਿਹਾ। ਹਲਕਾ ਸਾਹਨੇਵਾਲ ਦੇ ਵਿੱਚ ਅੱਜ ਇਹ ਜਿਹੜੀ ਪੁਰਾਣੀ ਸਬਜ਼ੀ ਦਾਣਾ ਮੰਡੀ ਹੈ, ਉੱਥੋਂ ਸ਼ੁਰੂ ਹੋ ਕੇ ਅੱਜ ਇਹ ਜਿਹੜਾ ਪੁਲ ਹੈ ਇੱਥੇ ਆ ਕੇ ਸਮਾਪਤ ਹੋਇਆ। ਸੋ ਇਹਦਾ ਇੱਕੋ ਇੱਕ ਜਿਹੜਾ ਆਪਣਾ ਉਦੇਸ਼ ਸੀਗਾ, ਸਾਡੇ ਮਰਹੂਮ ਨੌਜਵਾਨ ਸਾਥੀ ਨੂੰ ਯਾਦ ਕਰਨਾ ਸੀ। ਮੌਜੂਦਾ ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਿੱਧੂ ਮੂਸੇਵਾਲਾ ਜੀ ਨੂੰ ਗਵਾਉਣ ਤੋਂ ਬਾਅਦ ਵੀ ਅੱਜ ਪੰਜਾਬ ਸਰਕਾਰ ਨਹੀਂ ਜਾਗੀ। ਅੱਜ ਉਸੇ ਤਰ੍ਹਾਂ ਦੇ ਨਾਲ ਜੋ ਕਤਲੋ ਗਾਰਤ ਹੈ, ਜੋ ਦਿਨ ਦਿਹਾੜੇ ਲੁੱਟ ਖੋਹ ਹੋ ਰਹੀ ਹੈ, ਬਰਕਰਾਰ ਹੈ। ਇਹਨਾਂ ਦੀ ਮੌਤ ਤੋਂ ਬਾਅਦ ਵੀ ਸਰਕਾਰ ਨੇ ਕੁਝ ਨਹੀਂ ਸਿੱਖਿਆ। ਤੁਸੀਂ ਦੇਖ ਲਓ, ਕੱਲ ਮਜੀਠਾ ਰੋਡ ਦੇ ਉੱਤੇ ਗ੍ਰਨੇਡ ਫਟਿਆ, ਇੱਕ ਅਕਾਲੀ ਦਲ ਦੇ ਕੌਂਸਲਰ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਜਲੰਧਰ ਇੱਕ ਵਕੀਲ ਸਾਥੀ ਸੀ ਅਕਾਲੀ ਦਲ ਨਾਲ ਸੰਬੰਧਿਤ, ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਔਰ ਅਨੇਕਾਂ ਘਟਨਾਵਾਂ ਹੋ ਰਹੀਆਂ ਜਿੱਥੇ ਪੰਜਾਬ ਦੇ ਬੜੀਆਂ ਕੀਮਤੀ ਜਾਨਾਂ ਜਿਹੜੀਆਂ ਜਾ ਰਹੀਆਂ ਨੇ ਔਰ ਪੰਜਾਬ ਦੀ ਸਰਕਾਰ ਲਾਅ ਐਂਡ ਆਰਡਰ ਨੂੰ ਲੈ ਕੇ ਬਿਲਕੁਲ ਫੇਲ ਸਾਬਤ ਹੋਈ ਹੈ।
ਅੱਜ ਦਾ ਕੈਂਡਲ ਮਾਰਚ ਆ,
ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੀ ਯਾਦ 'ਚ ਸਾਡੇ ਨੌਜਵਾਨ ਸਾਥੀਆਂ ਵੱਲੋਂ ਮੇਰੇ ਵੱਡੇ ਵੀਰ ਐਡਵੋਕੇਟ ਮਨਵੀਰ ਸਿੰਘ ਧਾਲੀਵਾਲ, ਇਹਨਾਂ ਦੀ ਰਹਿਨੁਮਾਈ ਹੇਠ ਸਾਹਨੇਵਾਲ ਬੜੇ ਸ਼ਾਰਟ ਨੋਟਿਸ 'ਚ ਅਸੀਂ ਸਾਰੇ ਸਾਥੀਆਂ ਨੂੰ ਮੈਸੇਜ ਲਾਇਆ ਤੇ ਸਾਰੇ ਸਾਥੀਆਂ ਦਾ ਧੰਨਵਾਦ ਜਿਹੜੇ ਇਸ ਕੈਂਡਲ ਮਾਰਚ 'ਚ ਪਹੁੰਚੇ ਨੇ। ਇਸ ਕੈਂਡਲ ਮਾਰਚ ਰਾਹੀਂ ਅਸੀਂ ਇੱਕ ਪੰਜਾਬ ਸਰਕਾਰ ਜੋ ਕਿ ਸੁੱਤੀ ਪਈ ਆ, ਉਹਨੂੰ ਜਗਾਉਣਾ ਚਾਹੁੰਦੇ ਆ ਕਿ ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਤੇ ਇੱਕ ਐਡਾ ਵੱਡਾ ਸੈਲੀਬ੍ਰਿਟੀ ਹੋਣ ਦੇ ਨਾਤੇ ਉਹਨਾਂ ਨੂੰ ਸੈਲੀਬ੍ਰੇਟ ਨਹੀਂ ਮਿਲਿਆ, ਤੇ ਆਮ ਪਬਲਿਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕੀ ਉਮੀਦ ਕਰ ਸਕਦੀ ਹੈ? ਸੋ ਅਸੀਂ ਸਰਕਾਰ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੇ ਬਣਦੀ ਜਿਹੜੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ। ਧੰਨਵਾਦ।
ਅੱਜ ਸਾਡਾ ਜਿਹੜਾ ਅੱਜ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਆ, ਅਸੀਂ ਉਹਨੂੰ ਵੇ- ਦੇਖਦੇ ਹੋਏ ਅੱਜ ਕੈਂਡਲ ਮਾਰਚ ਕੱਢਿਆ। ਸਾਡੇ ਮਨਵੀਰ ਸਿੰਘ ਧਾਲੀਵਾਲ, ਇਹਨਾਂ ਨੇ ਸ਼ੋਰਟ ਮੈਸੇਜ ਦੇ ਵਿੱਚ ਅਸੀਂ ਸਾਰਿਆਂ ਨੇ ਇਕੱਠਿਆ ਹੋ ਕੇ ਕੈਂਡਲ ਮਾਰਚ ਕੀਤਾ। ਅਸੀਂ ਇਹ ਵੀ ਚੀਜ਼ ਨੂੰ ਪੰਜਾਬ ਸਰਕਾਰ ਦੀ ਨਲਾਇਕੀ ਆ ਕਿ ਤੀਜੀ ਵਰਸੀ ਵੀ ਹੁਣ ਤੱਕ ਦਵੀਪ ਸਿੱਧੂ ਮੂਸੇਵਾਲੇ ਨੂੰ ਕੋਈ ਇਨਸਾਫ ਨਹੀਂ ਮਿਲਿਆ। ਫਿਰ ਜਿੰਨੀਆਂ ਤੁਸੀਂ ਅੱਜ ਦੇਖਦੇ ਹੋ ਹਰੇਕ ਨਿਤ ਵਾਰਦਾਤਾਂ ਜਿੰਨੀਆਂ ਵੀ ਹੋ ਰਹੀਆਂ ਨੇ, ਕੋਈ ਲਾਅ ਐਂਡ ਆਰਡਰ ਦਾ ਬਿਲਕੁਲ ਮਾੜਾ ਹਾਲ ਹੋਇਆ ਪਿਆ। ਕਿਸੇ ਦਾ ਮਾਵਾਂ ਦਾ ਪੁੱਤ ਮਰ ਰਿਹਾ, ਕਿਸੇ ਦਾ ਕੁਛ ਹੋ ਰਿਹਾ, ਕੁਛ ਰੋਜ਼ ਨਿਤ ਗੋਲੀਆਂ ਚੱਲ ਰਹੀਆਂ, ਕੋਈ ਕਤਲ ਹੋ ਰਿਹਾ, ਲੁੱਟ ਖੋਹ ਹੋ ਰਹੀਆਂ ਨੇ। ਫਿਰ ਤੁਸੀਂ ਇੱਕ ਹੋਰ ਵੀ ਦੇਖਦੇ ਹੋ, ਨਸ਼ੇ ਦੇ ਵਿਰੁੱਧ ਵੀ ਚੱਲ ਰਹੇ ਆ। ਤੁਸੀਂ ਇੱਕ ਚੀਜ਼ ਦੇਖੀ ਸੀ, ਤੁਸੀਂ ਉਹ ਥਾਰ ਵਾਲੀ ਕੋਂਸਟੇਬਲ ਬੀਬੀ ਸੀ, ਉਹਦੀ ਜਿਹੜੇ ਆਮ ਲੋਕਾਂ ਦੀ ਤਾਂ ਛੋਟੇ ਛੋਟੇ ਜਿਹੜੇ ਨਸ਼ੇ ਖਾਂਦੇ ਸੀਗੇ, ਉਹਨਾਂ ਦੀ ਤਾਂ ਕੋਠੀਆਂ ਵੀ ਢਾਈਆਂ ਨੇ, ਮਕਾਨ ਵੀ ਢਾਏ ਨੇ। ਅੱਜ ਤੱਕ ਤੁਸੀਂ ਦੇਖਿਆ ਉਹਦਾ ਇੱਕ ਪਿੱਲਰ ਤੱਕ ਵੀ ਨਹੀਂ ਛੇੜਿਆ। ਤਾਂ ਇਸ ਕਰਕੇ ਜਿਹੜੇ ਪੰਜਾਬ ਗਵਰਨਮੈਂਟ ਦੀ ਜਿਹੜੀ ਨਲਾਇਕੀਆਂ ਨੇ, ਇਹਨੂੰ ਆਪਣੇ ਆਪ ਸੋਚਣ ਉਹ ਪੰਜਾਬ ਗਵਰਨਮੈਂਟ ਹੁਣ ਵੀ ਬਾਜ਼ ਆ ਜਾਣ, ਹਜੇ ਵੀ ਦੋ ਸਾਲ ਪਏ ਨੇ, ਨਹੀਂ ਤਾਂ ਬਹੁਤ ਮਾੜਾ ਅਸਰ ਹੋਊਗਾ ਇਹਦਾ। ਇਸੀ ਕਰਕੇ ਅਸੀਂ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਭੇਟ ਕਰਦੇ ਆ।